ਸਾਰਿਆਂ ਨੂੰ। ਅੱਜ ਕੁਝ ਵੱਖਰੇ ਵਿਸ਼ੇ ਤੇ ਗੱਲ ਕਰਨੀ ਹੈ। ਸੋ ਕੋਈ ਫਾਰਮੈਲਿਟੀ ਵਾਲਾ ਕੰਮ ਨਹੀਂ, ਸਿੱਧਾ ਸਿੱਧੇ ਇੱਦਾਂ ਹੀ ਕੰਮ ਕਾਰ ਕਰ ਰਿਹਾ ਸੀ ਅਤੇ ਇੱਦਾਂ ਹੀ ਬਹਿ ਕੇ ਲਾਈਵ 'ਤੇ ਅੱਜ ਵੀ YouTube live ਕਰ ਦਈਏ। ਇਹ ਗੱਲ ਇੱਦਾਂ ਵੀ ਗੱਲ ਅੱਜ ਕਰਨੀ ਆਪਾਂ ਨਸ਼ੇ ਦੇ ਮੁੱਦੇ 'ਤੇ। ਅੱਜ ਕੁਛ ਵੇਖੀਆਂ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਆਮ ਛੋਟੀ ਉਮਰ ਦੇ ਬੱਚਿਆਂ ਨੂੰ ਜਿਹੜੀਆਂ ਨਹੀਂ ਸੀ ਕਰਨੀਆਂ ਚਾਹੀਦੀਆਂ, ਮਤਲਬ ਉਹਨਾਂ ਚੀਜ਼ਾਂ ਦੂਰ ਰਹਿਣਾ ਚਾਹੀਦਾ। ਸਤਾਰਾਂ ਸਾਲ ਦਾ ਮੁੰਡਾ, ਮਤਲਬ ਸੋਲਾਂ ਜਾਂ ਸਤਾਰਾਂ ਇੱਥੇ ਉਮਰ ਹੋਊਗੀ, ਅਤੇ ਉਹ ਅੱਜ ਇੱਕ ਬੰਦੇ ਕੋਲ ਗਿਆ ਅਤੇ ਉਹਨੇ ਲਈ ਜਿਹੜੀ ਸੈਂਟਰ ਵਾਲੇ ਗੋਲੀ ਦਿੰਦੇ ਆ, ਉਹ ਵਾਲੀ ਗੋਲੀ ਲਈ। ਅੱਛਾ, ਉਹ ਬੰਦੇ ਨੇ ਪੈਸੇ ਲੈ ਕੇ ਉਹਨੂੰ ਗੋਲੀ ਦੇ ਦਿੱਤੀ। ਅਤੇ ਉਹਨੂੰ ਮੈਂ ਬਾਅਦ 'ਚ ਪੁੱਛਿਆ ਜਦੋਂ ਚਲੇ ਗਿਆ, ਮੈਂ ਕਿਹਾ ਵੀ ਕਿੰਨੇ ਕੁ ਦਿਨ ਇਹਨੂੰ ਹੋ ਗਏ ਆ ਤੇਰੇ ਕੋਲ ਆਉਂਦੇ ਨੂੰ? ਅਤੇ ਉਹ ਬੰਦਾ ਕਹਿੰਦਾ ਵੀ ਮੇਰੇ ਕੋਲ ਆਉਂਦੇ ਨੂੰ ਇਹਨੂੰ ਹਫ਼ਤਾ ਹੋ ਗਿਆ। ਜੇ ਇੱਕ ਹਫ਼ਤਾ ਗੋਲੀ ਖਾਂਦੇ ਨੂੰ ਉਸ ਬੰਦੇ ਕੋਲੋਂ ਇਹਨੂੰ ਬੰਦੇ ਨੂੰ ਹੋ ਗਿਆ ਹੋਊਗਾ, ਅਤੇ ਤੁਸੀਂ ਕਹਿ ਲਓ ਵੀ ਇਹਨੂੰ ਤਕਰੀਬਨ ਗੋਲੀ ਖਾਂਦੇ ਨੂੰ ਜ਼ਿਆਦਾ ਟਾਈਮ ਤਾਂ ਹੋ ਹੀ ਗਿਆ, ਜ਼ਿਆਦਾ ਟਾਈਮ ਹੋ ਗਿਆ, ਹੋਰ ਕਿਤੋਂ ਲੈਂਦਾ ਹੋਊ ਪਹਿਲਾਂ। ਅੱਛਾ, ਗੱਲ ਇੱਦਾਂ ਵੀ ਇੱਕ ਤਾਂ ਉਹ ਗੋਲੀ, ਚਲੋ ਜਿਹੜਾ ਬੰਦਾ ਤਾਂ ਫਸਿਆ, ਹਰ ਇੱਕ ਚੀਜ਼ ਨੈਗੇਟਿਵ ਪੱਖ 'ਤੇ ਨਹੀਂ ਕੱਢਣਾ ਚਾਹੀਦਾ, ਪੋਜ਼ੀਟਿਵ ਵੀ ਹੈ। ਜਿਹੜਾ ਤਾਂ ਬੰਦਾ ਨਸ਼ਾ ਕਰਦਾ ਜਾਂ ਕੋਈ ਪਹਿਲਾਂ ਚਿੱਟੇ 'ਚ ਬਹੁਤ ਜ਼ਿਆਦਾ ਰੁੱਝਿਆ ਹੋਇਆ, ਉਸ ਬੰਦੇ ਲਈ ਤਾਂ ਚਲੋ ਇੱਕ ਵਾਰੀ ਮੋੜਾ ਪਾਉਣ ਲਈ ਤਾਂ ਬਹੁਤ ਵਧੀਆ, ਕਿਉਂਕਿ ਇੱਕ ਇਹ ਇਹ ਜਿਹੜਾ ਚਿੱਟਾ ਜਾਂ ਮ ਟੀਕੇ ਵਾਲਾ ਜਾਂ ਇਹ ਜਿਹੜੀ ਆ ਬਹੁਤ ਵੱਡਾ ਕੋਹੜ, ਜਿਹੜਾ ਬੰਦਾ ਇਹਦੇ ਵਿੱਚੋਂ ਲੰਘਿਆ ਹੁੰਦਾ ਉਹਨੂੰ ਪਤਾ ਹੁੰਦਾ ਵੀ ਇਹ ਕਿਸ ਤਰੀਕੇ ਕੋਈ ਚੀਜ਼ ਕਾਟ ਨਹੀਂ ਕਰਦੀ, ਕਿਉਂਕਿ ਇਹ ਦਿਮਾਗ ਜਦੋਂ ਲੱਗ ਜਾਂਦਾ, ਜਦੋਂ ਧਿਆਨ 'ਚ ਆ ਜਾਂਦਾ, ਉਦੋਂ ਹੀ ਮਤਲਬ ਬੰਦਾ ਉੱਧਰ ਟੁੱਟ ਭੱਜ ਹੋਣੀ ਸ਼ੁਰੂ ਹੋ ਜਾਂਦੀ। ਇਸ ਗੱਲ ਦੀ ਇਹ ਆ ਵੀ ਜੇ ਮੰਨ ਲਓ ਅੱਜ ਆਪਾਂ ਇਹ ਕਹਿ ਦਿੰਦੇ ਹਾਂ ਵੀ ਜੇ ਕਿਸੇ ਨੇ ਛੱਡਣਾ ਹੋਵੇ ਨਾ, ਤਾਂ ਉਸ ਬੰਦੇ ਨੂੰ ਪਹਿਲਾਂ ਤਾਂ ਸਭ ਤੋਂ ਉਹ ਲਿੰਕ 'ਚੋਂ ਤੋੜਨਾ ਚਾਹੀਦਾ। ਮੰਨ ਲਓ ਭਾਵੇਂ ਕਿਸੇ ਨੇ ਚਿੱਟਾ ਛੱਡਣਾ, ਚਾਹੇ ਕੋਈ ਚਿੱਟੇ ਦੇ ਟੀਕੇ ਲਾਉਂਦਾ ਹੋਵੇ ਭਰ ਭਰ, ਚਾਹੇ ਕੋਈ ਗੋਲੀ, ਜੇ ਕੋਈ ਗੋਲੀ ਖਾਂਦਾ, ਪਹਿਲੀ ਤਾਂ ਗੱਲ ਉਹਨੂੰ ਜਿਹੜਾ ਕੋਈ ਨਿਰਣੇ ਕਾਲਜੇ ਖਾਂਦਾ ਉਹ ਬਹੁਤ ਮਾੜੀ ਹੈ, ਉਹਨੂੰ ਨਿਰਣੇ ਕਾਲਜੇ ਨਾ ਖਾਵੇ। ਥੋੜ੍ਹੇ ਚਿਰ ਇੱਦਾਂ ਕਰਕੇ ਫਿਰ ਟਾਈਮ ਬਦਲ ਕੇ ਖਾਣੀ ਸ਼ੁਰੂ ਕਰਦੇ, ਜਿੱਦਾਂ ਬਾਰਾਂ ਵਜੇ, ਦੋ ਵਜੇ, ਤਿੰਨ ਵਜੇ ਇੱਦਾਂ। ਅਤੇ ਜੇ ਮੰਨ ਲਓ ਅੱਜ ਚਿੱਟਾ ਲਾਉਂਦਾ ਕੋਈ, ਸਭ ਤੋਂ ਪਹਿਲਾਂ ਉਸ ਬੰਦੇ ਦਾ ਲਿੰਕ ਟੁੱਟਣਾ ਚਾਹੀਦਾ, ਉਹ ਜਗ੍ਹਾ ਬਦਲਣੀ ਚਾਹੀਦੀ ਜੇ ਉਹਨੇ ਸੱਚੀ ਨਸ਼ਾ ਛੱਡਣਾ। ਬੜੇ ਬੜੇ ਬੰਦੇ ਛੱਡ ਜਾਂਦੇ, ਇਹ ਤੋਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਅੱਜ ਗੱਲਾਂ ਕਰ ਰਹੇ ਹਾਂ, ਕਿਸੇ ਟਾਈਮ 'ਤੇ ਸਾਡੇ ਤੋਂ ਵੀ ਇਹੋ ਜਿਹੀਆਂ ਗਲਤੀਆਂ ਹੋਈਆਂ।
ਗੁਰੂ ਅਮਰਦਾਸ ਮਹਾਰਾਜ, ਬਾਬਾ ਦੀਪ ਸਿੰਘ ਕਿਰਪਾ ਕਰਨ ਵਾਲੇ ਸਾਰਿਆਂ 'ਤੇ, ਸੱਚੇ ਪਾਤਸ਼ਾਹ ਚਲੋ ਸਭ 'ਤੇ ਹੀ ਕਿਰਪਾ ਕਰੇ। ਅਸੀਂ ਵੀ, ਸਾਡੇ ਕੋਲ ਵੀ ਇਹੋ ਜਿਹੀਆਂ ਗਲਤੀਆਂ ਹੋਈਆਂ। ਜੋ ਜੋ ਮੇਰਾ ਖੁਦ ਦਾ ਐਕਸਪੀਰੀਅੰਸ ਆ, ਮੈਂ ਉਹ ਸ਼ੇਅਰ ਕਰ ਰਿਹਾ ਤੁਹਾਡੇ ਨਾਲ ਵੀ ਇਹ ਪਹਿਲਾਂ ਤਾਂ ਚੇਨ ਟੁੱਟਣੀ ਤੋੜਨੀ ਪੈਂਦੀ ਬੰਦੇ ਨੂੰ ਵੀ ਆ, ਜਾਂ ਜਿਹੜੇ ਉਹਦੇ ਉਸ ਲੈਵਲ ਦੇ ਯਾਰ ਦੋਸਤ ਹੁੰਦੇ ਉਹਨਾਂ ਤੋਂ ਲੱਗ ਕੇ ਮਤਲਬ ਚੰਗੇ ਬੰਦਿਆਂ ਦੇ ਵਿੱਚ ਰਹਿਣਾ ਸ਼ੁਰੂ ਕਰੇ। ਫਿਰ ਉਹਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਘਰੇ ਦਸ ਪੰਦਰਾਂ ਮਿੰਟ ਗੁਜ਼ਾਰਨੇ, ਮਿੰਟ ਨਹੀਂ, ਦਸ ਪੰਦਰਾਂ ਦਿਨ ਬਿਲਕੁਲ ਹੀ ਘਰੇ ਚੰਗੀ ਖੁਰਾਕ, ਚੰਗਿਆ ਮਤਲਬ ਖਾਣਾ ਪੀਣਾ, ਮਲਟੀ ਵਿਟਾਮਿਨ ਵਗੈਰਾ, ਮਤਲਬ ਉਹ ਚੇਨ ਉਹ। ਅੱਛਾ, ਕੰਮ ਜਿੰਨਾ ਵੀ ਹੋ ਸਕੇ ਉਹ ਬੰਦਾ ਕਰੇ, ਕਿਉਂਕਿ ਜਿੰਨਾ ਕੰਮ ਕਰੂ, ਜਿੰਨਾ ਸਰੀਰ ਗਰਮ ਰਹੂਗਾ, ਉਨਾ ਉਹਦਾ ਧਿਆਨ ਡਾਇਵਰਟ ਹੁੰਦਾ ਜਾਊਗਾ, ਉਨਾ ਸਰੀਰ ਤਗੜਾ ਹੁੰਦਾ ਜਾਊਗਾ। ਅਤੇ ਖੁਰਾਕ ਤਾਂ ਚਲੋ ਨਾਲ ਨਾਲ ਚਾਹੀਦੀ ਚਾਹੀਦੀ ਹੁੰਦੀ ਆ। ਖੁਰਾਕ ਥੋੜ੍ਹੀ ਵੀ ਮਿਲ ਜੇ ਨਾ, ਰਜਵੀਂ ਰੋਟੀ ਮਿਲ ਜੇ, ਇੰਨੀ ਬੜੀ ਹੈ, ਕਿਉਂਕਿ ਸਾਰਿਆਂ ਕੋਲ ਪ੍ਰੋਪਰ ਖੁਰਾਕ ਵੀ ਨਹੀਂ, ਡਾਈਟ ਵੀ ਨਹੀਂ ਲਈ ਜਾਂਦੀ ਹੁੰਦੀ। ਕੋਈ ਜ਼ਰੂਰੀ ਨਹੀਂ ਰੋਟੀ ਰਜਵੀਂ ਮੈਂ ਖਾਧੀ ਜਾਵੇ ਨਾ, ਇੰਨੇ 'ਚ ਹੀ ਬਹੁਤ ਖੁਰਾਕ ਹੁੰਦੀ। ਕਿਉਂਕਿ ਇਹ ਜਿਹੜਾ ਬੰਦਾ ਜਦੋਂ ਜ਼ਿਆਦਾ ਨਸ਼ੇ ਵੱਲ ਤੁਰਿਆ ਜਾਂਦਾ, ਉਹਦੇ ਕੀ ਹੁੰਦਾ ਕਿ ਨਿਰਣੇ ਪੇਟ ਹੀ ਖਾਣਾ ਪੀਣਾ ਇਹੋ ਜਿਹੀਆਂ ਚੀਜ਼ਾਂ ਸ਼ੁਰੂ ਕਰ ਦਿੰਦੇ। ਇੰਜੈਕਸ਼ਨ ਜਿਹੜਾ ਇਹਨੇ ਲਾਉਣਾ, ਉਹ ਇੱਦਾਂ ਹੀ ਲਾਉਣਾ, ਬਿਨਾਂ ਰੋਟੀ ਤੋਂ ਹੀ ਖਾਣਾ ਸ਼ੁਰੂ ਕਰ ਦਿੰਦੇ ਸਾਰਾ ਕੁਛ, ਅਤੇ ਉਹ ਕਈਆਂ ਦੀਆਂ ਤਾਂ ਨਾੜਾਂ ਵੀ ਬਲੋਕ ਹੋ ਜਾਂਦੀਆਂ। ਮੈਂ ਹੁਣ ਇੱਕ 'ਤੇ ਗਿਆ ਸੀ ਕਿਤੇ, ਉੱਥੇ ਵੀ ਇੱਕ ਬੰਦਾ ਵੇਖਿਆ ਵੀ ਪੈਰ ਹੀ ਗਲੇ ਪਏ, ਅਤੇ ਉਹ ਅੱਜ ਕੱਲ੍ਹ ਹੋਰ ਇੱਕ ਚੱਲਿਆ ਵਾ ਸਿਸਟਮ ਜਿਹਾ, ਗੋਲੀ ਘੋਲ ਕੇ ਅਤੇ ਉਹ ਕਰਦੇ ਉਹਨੂੰ ਨਸ਼ੇ ਵਾਸਤੇ। ਸੋ ਭਰਾਵੋ ਬਾਜੋ, ਅਸੀਂ ਵੀ ਇਸ ਕੰਮ 'ਚ ਕਿਤੇ ਹੈਗੇ ਸੀ, ਕਿਰਪਾ ਕੀਤੀ ਗੁਰੂ ਅਮਰਦਾਸ ਨੇ, ਨਾ ਕਰੋ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ ਦੇ ਵਿੱਚ। ਨਸ਼ਾ ਇੱਕ ਉਹ ਲਾਹਨਤ ਆ ਜਿਹਦੇ ਘਰ ਪੈ ਜਾਂਦੀ, ਉਹਦੀਆਂ ਜੁੱਲੀਆਂ ਤੱਕ ਵਕਾ ਦਿੰਦੀ। ਸਾਡੇ 'ਤੇ ਬੀਤਿਆ ਹੈ ਕੁਛ, ਸਾਨੂੰ ਪਤਾ ਇਸ ਚੀਜ਼ ਦਾ, ਅਤੇ ਜਿਹੜੇ ਇਸ ਚੀਜ਼ 'ਚ ਪਏ ਉਹਨਾਂ ਤੋਂ ਚਲੋ ਪਤਾ ਜ਼ਿਆਦਾ ਹੀ ਆ। ਮਹਾਰਾਜ ਤੁਹਾਡੇ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਜੇ ਕੋਈ ਮੇਰਾ ਵੀਰ ਭਰਾ ਨਸ਼ੇ ਕਰਦਾ, ਮੇਰੀ ਵੀਡੀਓਸ ਦੇਖ ਰਿਹਾ, ਜਾਂ ਕੋਈ ਉਹਦਾ ਪੇਰੈਂਟਸ ਦੇਖ ਰਿਹਾ, ਜਾਂ ਕੋਈ ਹੋਰ, ਪਲੀਜ਼ ਪਹਿਲਾਂ ਤਾਂ ਇਹ ਚੇਨ ਟੁੱਟਣੀ ਜ਼ਰੂਰੀ ਹੁੰਦੀ ਹੈ ਵੀ ਜਿਹੜਾ ਬੰਦੇ ਨੂੰ ਉਹ ਮਿਲਦਾ। ਹੁਣ ਮੰਨ ਲਓ ਸਾਡੇ ਹੀ ਇੱਥੇ ਲਾਗੇ ਹੀ ਆ, ਕੋਈ ਨੇਬਰ ਹੀ ਹੈ, ਮਤਲਬ ਉਸ ਬੰਦੇ ਨੂੰ ਪੰਜ ਵਾਰੀ ਸੈਂਟਰ ਕਟਾ ਕੇ ਲਿਆਂਦਾ, ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਮਹੀਨਾ ਮਹੀਨਾ ਉਹ ਬੰਦਾ ਨਸ਼ਾ ਛੱਡ ਦਿੰਦਾ। ਆ ਕੇ ਮਾਂ ਪਿਓ ਖਰਚਾ ਪਾਣੀ ਵੀ ਦਿੰਦਾ, ਵਧੀਆ ਕਰਦਾ, ਆਉਂਦਿਆਂ ਮਤਲਬ ਕੱਪੜਾ ਲੀੜਾ ਉਹਨੂੰ ਵਧੀਆ ਪਾਉਣਾ ਸ਼ੁਰੂ ਕਰ ਦਿੰਦਾ। ਪੜ੍ਹਿਆ ਲਿਖਿਆ ਮੁੰਡਾ, ਫਿਰ I T I ਕੀਤੀ ਉਹਨੇ, ਬੜਾ ਵਧੀਆ ਪੜ੍ਹਿਆ।
ਜਦੋਂ ਫਿਰ ਉਹਨਾਂ ਬੰਦਿਆਂ 'ਚ ਰਲ ਜਾਂਦਾ, ਫਿਰ ਉਹ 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 ਸਰਕਲ ਤੇ ਉਹੀ ਰਹਿਣਾ ਨਾ ਉਹਦਾ, ਘਰ ਦੇ ਬਾਹਰ ਨਿਕਲਦੇ ਤਾਂ ਉਹੋ ਜਿਹੇ ਬੰਦੇ ਨਿਕਲਣੇ। ਉਹ ਬੰਦਾ ਉਹਨਾਂ 'ਚ ਰਹਿਣਾ ਸ਼ੁਰੂ ਕਰ ਦਿੰਦਾ ਅਤੇ ਉਹ ਫਿਰ ਮਤਲਬ ਕਰਾਉਂਦੇ, ਅੱਜ ਸਵਾਦ ਵੇਖ ਲੈ, ਚੱਲ ਕਿੰਨੇ ਚਿਰ ਹੋ ਗਿਆ, ਅੱਜ ਸਵਾਦ ਵੇਖ ਲੈ, ਕਿੰਨੇ ਚਿਰ ਹੋ ਗਿਆ। ਉਸ ਮ ਬੰਦੇ ਨੂੰ ਪੰਜ ਛੇ ਵਾਰੀ ਉਹਨਾਂ ਕਟਾਇਆ ਅਤੇ ਪੰਜੇ ਛੇ ਵਾਰੀ ਵੀ ਡਿੱਗ ਗਿਆ। ਹੁਣ ਕੀ ਕੀਤਾ ਉਹਨਾਂ ਨੇ, ਉਹਨਾਂ ਸੁੱਟਿਆ ਇੰਨੀ ਦੂਰ ਆ ਵੀ ਮਤਲਬ ਉਹਨਾਂ ਘਰ ਵੀ ਇੱਥੋਂ ਚੇਂਜ ਕੀਤਾ, ਘਰ ਇੱਥੋਂ ਚੁੱਕ ਕੇ ਲੈ ਗਏ ਉਹ ਸ਼ਹਿਰ। ਅਤੇ ਚਲੋ ਜੇ ਹੁਣ ਸੈਂਟਰ ਕੱਟ ਗਏ ਤਾਂ ਸ਼ਾਇਦ ਉਹ ਬੰਦਾ ਚੇਨ ਟੁੱਟੂਗੀ ਅਤੇ ਬਚੂਗਾ। ਕਿਉਂਕਿ ਜੇ ਉਹ ਬੰਦੇ ਜਿਹੜੇ ਕਰਦੇ ਉਹ ਉਹ ਚਲੋ ਕਿਸੇ ਉਹਨਾਂ ਦਾ ਵੀ ਕੋਈ ਹੀਲਾ ਹੋਵੇ, ਜੇ ਉਹ ਵੀ ਕਰਦੇ ਹੋਣ, ਜਿੱਦਾਂ ਮੰਨ ਲਾ ਕੋਈ ਯਾਰ ਦੋਸਤ ਹੁੰਦੇ ਆ, ਇੱਕ ਦੂਜੇ ਯਾਰ ਦੋਸਤ ਹੀ ਇੱਦਾਂ ਹੀ ਵੀ ਮਨ ਹੀ ਇੱਦਾਂ ਹੁੰਦਾ ਵੀ ਜਦੋਂ ਉਹਨਾਂ ਬੰਦਿਆਂ ਦੇ ਨਾਲ ਬੰਦਾ ਰਹੂਗਾ ਐਟੋਮੈਟਿਕ ਹੀ, ਭਾਵੇਂ ਕੋਈ ਕਵੇ ਚਾਹੇ ਨਾ ਕਵੇ। ਪਹਿਲੀ ਤਾਂ ਗੱਲ ਇਹ ਜਿਹੜਾ ਸਿਸਟਮ ਹੁੰਦਾ ਧੱਕੇ ਨਾਲ ਨਹੀਂ ਕੋਈ ਲਾ ਦਿੰਦਾ ਕਿਸੇ ਦੇ ਇੰਜੈਕਸ਼ਨ, ਧੱਕੇ ਨਾਲ ਨਹੀਂ ਹੁੰਦਾ। ਬੰਦੇ ਦਾ ਖੁਦ ਦਾ ਹੀ ਮਨ ਕਰਦਾ ਹੁੰਦਾ ਵੀ ਮੈਂ ਚੈੱਕ ਕਰ ਲਾਂ, ਚਲੋ ਇਹ ਕਿੰਨੀ ਕੁ ਹੈ। ਇਹ ਅੱਜ ਕੱਲ੍ਹ ਇੱਕ ਬੜਾ ਚੱਕਰ ਚੱਲਿਆ ਵਾ, ਫੈਸ਼ਨ ਹੀ ਹੋ ਗਿਆ ਐਟਮਾਂ ਕਰਾਉਣ ਦਾ, ਵੀ ਉਹਨਾਂ ਰੱਜਿਆ ਸੀ, ਉਹਨੇ ਆਹ ਕਰਾਤੀ ਐਟਮ ਜੀ ਨੇ। ਇਹ ਐਟਮਾਂ ਦੇ ਚੱਕਰ 'ਚ ਹੀ ਸਾਰੇ ਚੌਦਾਂ ਚੌਦਾਂ ਸਾਲਾਂ ਦੇ ਮੁੰਡੇ, ਪੰਦਰਾਂ ਪੰਦਰਾਂ ਸਾਲਾਂ ਦੇ ਮੁੰਡੇ ਨਸ਼ੇ 'ਚ ਧੁੱਤ ਹੋਏ ਰਹਿੰਦੇ ਆ ਅਤੇ ਨਸ਼ੇ 'ਚ ਜਾ ਰਹੇ, ਵੜ ਰਹੇ। ਮਾਂ ਪਿਓ ਦਾ ਧਿਆਨ ਨਹੀਂ ਹੈਗਾ ਕਿਸੇ ਦਾ ਅਤੇ ਨਾ ਕਿਸੇ ਨੂੰ। ਅੱਜ ਕੱਲ੍ਹ ਫੋਨ ਬੱਚਿਆਂ ਬੱਚਿਆਂ ਦੇ ਕੋਲ ਆ ਅਤੇ ਜੋ ਜੋ ਵਹਿੰਦੇ ਆ ਵੀ ਇਹ ਮੈਂ ਇਹੋ ਬਣ ਜਾ। ਸੋ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਜੇ ਹੋ ਸਕਿਆ ਤਾਂ ਸ਼ੇਅਰ ਕਰ ਦਿਓ ਜੇ ਕਿਸੇ ਨੂੰ ਚੰਗੀ ਲੱਗੇ, ਅਤੇ ਜੇ ਕਿਸੇ ਨੇ ਕਮੈਂਟਾਂ 'ਚ ਗਾਲਾਂ ਗੂਲਾਂ ਕੱਢਣੀਆਂ ਤਾਂ ਚਲੋ ਕੱਢ ਸਕਦੇ ਜੇ, ਉਹਦਾ ਅਸਰ ਤਾਂ ਹੋਣਾ ਨਹੀਂ ਕੋਈ, ਅਤੇ ਚੰਗੀ ਗੱਲ ਕਹਿ ਕੇ ਕਮੈਂਟ 'ਚ ਜਾਇਓ, ਸੋ ਵਧੀਆ ਲੱਗੇ। ਧੰਨਵਾਦ ਸਾਰਿਆਂ ਦਾ ਵੀਰੇ।
ਗਾਲਾਂ ਵੀ ਕੱਢੂ। ਗਾਲਾਂ ਕੱਢ ਦਿੰਦੇ ਤਾਂ। ਮੈਂ ਮੱਖੀ ਕੈਦ ਕਰਨੀ ਹੈ, ਉਹ ਵੀ ਕੱਚ ਦੀ ਗਲਾਸੀ 'ਚ।